ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੇ ਤੁਹਾਡਾ ਸਵਾਗਤ ਹੈ। 4-5 ਦਿਨ ਪਹਿਲੇ ਇੱਕ ਢਾਬੇ ਵਾਲੇ ਨੂੰ ਚਾਕੂਆਂ ਨਾਲ ਹਮਲਾਵਰ ਹਮਲਾ ਕਰਕੇ 20,000 ਰੁਪਏ ਨਕਦੀ ਲੈ ਕੇ ਫਰਾਰ ਹੋ ਗਏ। ਉਹਨਾਂ ਨੂੰ ਸਿਟੀ ਪੁਲਿਸ ਵੱਲੋਂ ਅੱਜ ਗ੍ਰਿਫਤਾਰ ਕੀਤਾ ਗਿਆ। ਸਮਾਣਾ ਦੇ ਅੰਬੇਦਕਰ ਚੌਕ ਦੇ ਨਾਲ ਕਰਦੇ ਢਾਬਾ ਮਾਲਿਕ ਹਰਸ਼ ਕੁਮਾਰ ਬੀਤੀ ਰਾਤ 10 ਵਜੇ ਆਪਣਾ ਢਾਬਾ ਬੰਦ ਕਰਨ ਲੱਗਿਆ ਤਾਂ ਤਿੰਨ ਹਮਲਾਵਰ ਵੱਲੋਂ ਉਸੇ ਢਾਬੇ ਤੇ ਮਾਰਕੁੱਟ ਕੀਤੀ ਗਈ ਅਤੇ ਚਾਕੂਆਂ ਨਾਲ ਹਮਲਾ ਕੀਤਾ ਗਿਆ। 20,000 ਰੁਪਏ ਲੈ ਕੇ ਨਕਦੀ ਫਰਾਰ ਹੋ ਗਏ ਸੀ। ਸਿਟੀ ਪੁਲਿਸ ਅਤੇ ਸੀਆਈਏ ਪੁਲਿਸ ਵੱਲੋਂ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਹਮਲਾ ਕੀਤਾ ਗਿਆ ਚਾਕੂ ਵੀ ਬਰਾਮਦ ਕਰ ਲਿੱਤਾ ਗਿਆ। ਅੱਜ ਇੱਕ ਪ੍ਰੈਸ ਵਾਰਤਾ ਕਰਦੇ ਐਸਪੀ ਸੌਰਵ ਜਿੰਦਲ ਅਤੇ ਸਮਾਣਾ ਡੀਐਸਪੀ ਨੇਹਾ ਅਗਰਵਾਲ, ਸਿਟੀ ਥਾਣਾ ਮੁਖੀ ਜੀਐਸ ਸਕੰਦ, ਸੀਆਈਏ ਮੁਖੀ ਨੇ ਦੱਸਿਆ ਕਿ ਫਤਿਹ ਸਿੰਘ ਵਾਸੀ ਬਾਲਮੀਕ ਮੁਹੱਲਾ ਦਾ ਰਹਿਣ ਵਾਲਾ ਅਤੇ ਦੋ ਨਾਬਾਲਿਗ ਲੜਕੇ ਦੇ ਨਾਲ ਹਮਲਾ ਕੀਤਾ, ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਫਤਿਹ ਸਿੰਘ ਤੇ ਪਹਿਲੇ ਵੀ ਹਰਿਆਣਾ ਵਿੱਚ ਮਾਮਲੇ ਦਰਜ ਹਨ ਅਤੇ ਉਹ ਜੇਲ੍ਹ ਵੀ ਕੱਟ ਕੇ ਆਇਆ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ ਦਾ ਨੂਰੀ ਬਾਂਸਲ ਕੀ ਰਿਪੋਰਟ।
ਰਾਤ ਨੂੰ ਕਰੀਬ 10, 10:30 ਵਜੇ ਹਰਸ਼ ਕੁਮਾਰ ਹੈ ਜਿਹੜਾ ਅੰਬੇਦਕਰ ਚੌਂਕ ਦੇ ਵਿੱਚ ਪੰਡਤ ਜੀ ਨਾਮ ਤੋਂ ਇਹਨਾਂ ਦਾ ਢਾਬਾ ਹੈ। ਇਹ ਰਾਤ ਨੂੰ 10:30 ਵਜੇ ਜਦੋਂ ਢਾਬੇ ਤੋਂ ਵਾਪਸ ਜਾ ਰਿਹਾ ਸੀਗਾ ਤਾਂ ਇਹਦੇ ਬਿਆਨ ਮੁਤਾਬਕ ਪੰਜ ਵਿਅਕਤੀਆਂ ਨੇ ਦੋ ਮੋਟਰਸਾਈਕਲ ਤੇ ਆਏ ਤੇ ਉਹਨਾਂ ਨੇ ਇਹਨੂੰ ਘੇਰ ਕੇ ਕੁੱਟਮਾਰ ਕੀਤੀ ਤੇ ਇਹ ਤੋਂ 20,000 ਰੁਪਇਆ ਖੋਹ ਲਿਆ। ਉਸ ਕੇਸ ਨੂੰ ਅਸੀਂ ਇਮੀਡੀਏਟਲੀ ਉਹਦੇ ਵਿੱਚ 3 ਨੰਬਰ ਮੁਕੱਦਮਾ ਥਾਣਾ ਸਿਟੀ ਸਮਾਣਾ ਦੇ ਵਿੱਚ ਦਰਜ ਕਰਕੇ 323, 41 ਤੇ 379 ਬੀ ਉਹਦੇ ਵਿੱਚ ਲੱਗੀ ਹੈ ਨਾਲ ਖੋਹ ਦੀ ਧਾਰਾ। ਤੇ ਅਸੀਂ ਸਾਡੇ ਸਿਟੀ ਸਮਾਣਾ ਥਾਣਾ ਤੇ ਸੀਆਈਏ ਦੀ ਸਪੈਸ਼ਲ ਟੀਮ ਬਣਾਈ ਗਈ ਤੇ ਇਹਨਾਂ ਨੂੰ ਇੱਕ ਸਫਲਤਾ ਮਿਲੀ ਜਦੋਂ ਅੱਜ ਇਹਨਾਂ ਨੇ ਇਸ ਕੇਸ ਦੇ ਵਿੱਚ ਜਿਹੜਾ ਮੇਨ ਦੋਸ਼ੀ ਹੈ ਫਤਿਹ ਤੇ ਨਾਲ ਦੋ ਨਾਬਾਲਗ ਦੋਸ਼ੀ ਜਿਹੜੇ ਹੈ ਨਾਬਾਲਗ ਹੈ ਉਹ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਇਹਨਾਂ ਤੋਂ ਜਿਹੜਾ ਵਾਰਦਾਤ ਦੇ ਵਿੱਚ ਵਰਤੀ ਇੱਕ ਚਾਕੂ ਤੇ ਇੱਕ ਨਾਲ ਮੋਟਰਸਾਈਕਲ ਜਿਹੜਾ ਰਿਕਵਰ ਹੋ ਚੁੱਕਿਆ। ਮੈਂ ਦੱਸਣਾ ਚਾਹੂੰਗਾ ਕਿ ਇੱਥੇ ਇੱਕ ਕੁਛ ਦਿਨ ਪਹਿਲਾਂ ਕੈਮਿਸਟ ਸ਼ਾਪ 'ਤੇ ਵੀ ਇੱਕ ਖੋਹ ਹੋਈ ਸੀ, ਉਹਦੇ ਵਿੱਚ ਵੀ ਸਾਨੂੰ ਕਾਫੀ ਟੈਕਨੀਕਲ ਕਲੂ ਮਿਲੇ ਨੇ ਤੇ ਸਾਨੂੰ ਉਮੀਦ ਹੈ ਕਿ ਜਲਦੀ ਅਸੀਂ ਉਸ ਕੇਸ ਨੂੰ ਵੀ ਟਰੇਸ ਕਰ ਲਾਂਗੇ। ਇਸ ਤਰ੍ਹਾਂ ਦੀ ਜਿਹੜੀ ਕੋਈ ਖੋਹ ਦੀਆਂ ਵਾਰਦਾਤਾਂ ਇੱਥੇ ਸਮਾਣੇ ਸ਼ਹਿਰ ਦੇ ਵਿੱਚ ਹੋਈਆਂ ਨੇ, ਅਸੀਂ ਉਹਨੂੰ ਲੈ ਕੇ ਪੁਲਿਸ ਵੱਲੋਂ ਪੂਰੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ ਤਾਂ ਕਿ ਜਿਹੜੇ ਕੋਈ ਵਿਅਕਤੀ ਇਹਨਾਂ ਵਾਰਦਾਤਾਂ 'ਚ ਇਨਵੋਲਵ ਹੈ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਅਰੈਸਟ ਕਰਕੇ ਜਲਦੀ ਤੋਂ ਜਲਦੀ ਅੰਦਰ ਭੇਜਾਂਗੇ ਤੇ ਕੋਈ ਸ਼ਹਿਰ ਦੇ ਵਿੱਚ ਅਸੀਂ ਇਸ ਤਰ੍ਹਾਂ ਦੀ ਵਾਰਦਾਤ ਹੋਰ ਨਹੀਂ ਹੋਣ ਦੇਵਾਂਗੇ। ਇਹਦੇ ਨਾਲ ਹੀ ਅਸੀਂ ਜਿਹੜਾ ਸਾਡੇ ਪੀਸੀਆਰ ਪਹਿਲਾਂ ਦੋ ਚੱਲਦੇ ਸੀ, ਹੁਣ ਫੋਰਸ ਦੀ ਕਮੀ ਹੋਣ ਕਰਕੇ ਇੱਕ ਰਹਿ ਗਿਆ ਸੀ, ਅਸੀਂ ਦੂਸਰਾ ਪੀਸੀਆਰ ਵੀ ਚਾਲੂ ਕਰਨ ਲੱਗੇ ਹਾਂ ਤੇ ਅਸੀਂ ਇਹਦੀ ਠੰਡ ਦੇ ਦਿਨਾਂ ਕਰਕੇ ਰਾਤ ਨੂੰ ਜਿਹੜੀ ਇਹ ਸਪੈਸ਼ਲ ਪੁਲਿਸ ਦੀ ਪੈਟਰੋਲਿੰਗ ਪਿਛਲੇ ਹਫਤੇ ਤੋਂ ਜ਼ਿਆਦਾ ਵਧਾਈ ਹੈ ਕਿ ਇਸ ਤਰ੍ਹਾਂ ਦੀਆਂ ਵਾਰਦਾਤਾਂ ਨਾ ਹੋਣ।
ਇਹ ਤਿੰਨ ਬੰਦੇ ਕੀ ਨਾਮ ਹੈ, ਕਿੱਥੇ ਰਹਿਣ ਵਾਲੇ ਸੀ?
ਇਹਨਾਂ ਦੇ ਵਿੱਚੋਂ ਇੱਕ ਫਤਿਹ ਸਿੰਘ ਹੈ, ਉਹ ਜਿਹੜਾ ਇਮਾਮਗੜ੍ਹ ਮੁਹੱਲੇ ਦਾ ਰਹਿਣ ਵਾਲਾ। ਜਿਹੜੇ ਬਾਕੀ ਦੋ ਨੇ ਉਹ ਨਾਬਾਲਗ ਨੇ, ਉਹਨਾਂ ਦੇ ਨਾਮ ਇਸ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦਾ।
ਇਹ ਹੋਰ ਵੀ ਵਾਰਦਾਤ ਨੂੰ ਕੋਈ ਅੰਜਾਮ ਦਿੱਤੇ ਇਹਨਾਂ ਨੇ ਪਹਿਲੇ?
ਜਿਹੜਾ ਫਤਿਹ ਹੈ, ਇਹ ਪਹਿਲਾਂ ਇੱਕ ਕਾਰ ਖੋਹ ਦੇ ਮੁਕੱਦਮੇ ਦੇ ਵਿੱਚ ਥਾਣਾ ਕੁਰੂਕਸ਼ੇਤਰ ਦੇ ਮੁਕੱਦਮੇ ਦੇ ਵਿੱਚ ਜੇਲ੍ਹ 'ਚ ਰਿਹਾ, 15 ਕੁ ਦਿਨ ਪਹਿਲਾਂ ਹੀ ਜ਼ਮਾਨਤ 'ਤੇ ਆਇਆ ਤੇ ਜਿਹੜੇ ਬਾਕੀ ਦੋ, ਬਾਕੀ ਅਸੀਂ ਉਹਨਾਂ ਦਾ ਬਾਕੀ ਬੈਕਗਰਾਊਂਡ ਬਾਰੇ ਤਫਤੀਸ਼ ਕਰ ਰਹੇ ਹਾਂ।